ਹਾਂ ਬਾਈ, ਪਹਿਲਾਂ ਉੱਡਦਾ ਪੰਜਾਬ ਸੀ, ਫਿਰ ਉੱਜੜਦਾ ਪੰਜਾਬ ਤੇ ਅੱਜ ਤੁਹਾਨੂੰ ਦਿਖਾਉਂਦੇ ਆਂ ਮੱਚਦਾ ਪੰਜਾਬ। ਖੇਤਾਂ 'ਚ ਜਾਓ, ਚਾਰ ਚੁਫੇਰੇ ਅੱਗ ਹੀ ਅੱਗ, ਅੱਗ ਹੀ ਅੱਗ ਲੱਗੀ ਦਿਸਦੀ ਹੈ, ਜਿਵੇਂ ਪੰਜਾਬ ਸਾਰਾ ਹੀ ਮੱਚ ਰਿਹਾ ਹੋਵੇ। ਕੋਈ ਕਿਸੇ ਨੂੰ ਪਰਵਾਹ ਨਹੀਂ, ਸਿਰਫ ਆਪਦੀ ਥੋੜ੍ਹੀ ਜਿਹੀ ਸੌਖ ਵਾਸਤੇ ਤੀਲੀ ਲਾ ਦਿੰਦੇ ਆ ਵਿੱਚ, ਚਾਹੇ ਆਂਡੇ ਮੱਚਣ, ਚਾਹੇ ਜਾਨਵਰ ਮੱਚਣ, ਚਾਹੇ ਉਹਨਾਂ ਦੇ ਬੱਚੇ ਮੱਚਣ। ਇੰਨਾ ਪਾਪ ਕਰਕੇ ਕਿੱਥੇ ਭੁਗਤੋਗੇ? ਰੱਬ ਨੂੰ ਮੰਨਣ ਵਾਲੇ ਲੋਕੋ, ਥੋੜ੍ਹਾ ਜਿਹਾ ਰਹਿਮ ਕਰ ਲਿਆ ਕਰੋ। ਦੇਖੋ, ਧਰਤੀ ਸਭ ਦੀ ਹੈ, ਇਹ ਆਪਣੇ ਇਕੱਲਿਆਂ ਦੀ ਨਹੀਂ। ਆਪਾਂ ਥੋੜ੍ਹੀ ਜਿਹੀ ਆਪਦੀ ਸੌਖ ਵਾਸਤੇ ਕਿੰਨੇ ਘਰ ਉਜਾੜ ਦਿੰਦੇ ਹਾਂ, ਕਿੰਨਾ ਪਾਪ ਕਰ ਦਿੰਦੇ ਹਾਂ, ਕਿੰਨੇ ਬੱਚੇ ਉਹਨਾਂ ਦੇ ਮਚਾ ਦਿੰਦੇ ਹਾਂ। ਕਈ ਤਾਂ ਇਹੋ ਜਿਹੇ ਪਾਪੀ ਲੋਕ ਨੇ ਕਿ ਰਾਤ ਨੂੰ ਅੱਗ ਲਾ ਕੇ ਆਉਂਦੇ ਨੇ। ਉਹ ਲਾਉਣਗੇ ਵੀ ਚਾਰ ਚੁਫੇਰਿਓਂ, ਵੀ ਜੋ ਜਾਨਵਰ ਬਾਹਰ ਵੀ ਨਾ ਨਿਕਲ ਸਕੇ, ਉਹ ਘਿਰ ਕੇ ਵਿੱਚ ਹੀ ਮੱਚ ਜੇ। ਤੇ ਉਹ ਆਪਣੇ ਮਚਾਏ ਹੋਏ ਜਾਨਵਰ ਹੀ ਆਪਣੇ ਘਰਾਂ 'ਚ ਜੰਮ ਕੇ ਆਪਾਂ ਨੂੰ ਦੁੱਖ ਦਿੰਦੇ ਆ। ਦੱਸੋ, ਆਪਣੇ 'ਚੋਂ ਕੌਣ ਸੁਖੀ ਹੈ? ਹਰੇਕ ਬੰਦਾ ਦੁਖੀ ਹੈ, ਚਾਹੇ 100 ਕਿੱਲਿਆਂ ਦਾ, ਚਾਹੇ 50 ਕਿੱਲਿਆਂ ਦਾ, ਚਾਹੇ 10 ਕਿੱਲਿਆਂ ਦਾ, ਚਾਹੇ 2 ਕਿੱਲਿਆਂ ਦਾ, ਚਾਹੇ ਦਿਹਾੜੀਦਾਰ। ਜਦੋਂ ਤੁਸੀਂ ਖੁਸ਼ ਹੀ ਨਹੀਂ ਰਹਿਣਾ, ਖੁਸ਼ੀ ਤੁਹਾਡੇ ਕੋਲ ਹੋਣੀ ਨਹੀਂ, ਤੁਹਾਨੂੰ ਕਿਸੇ ਨੇ ਚੰਗਾ ਨਹੀਂ ਕਹਿਣਾ, ਔਲਾਦ ਚੰਗਾ ਨਹੀਂ ਕਹਿ ਰਹੀ, ਫਿਰ ਇਹ ਤੁਸੀਂ ਪਾਪਾਂ ਦੇ ਅਧਿਕਾਰੀ ਕਿਉਂ ਬਣ ਰਹੇ ਹੋ? ਕਾਹਦੇ ਵਾਸਤੇ ਬਣ ਰਹੇ ਹੋ? ਜਾਨਵਰਾਂ ਨੂੰ ਕਿਉਂ ਵਿੱਚ ਮਚਾ ਰਹੇ ਹੋ ਯਾਰ? ਪਹਿਲੀ ਗੱਲ ਤਾਂ ਅੱਗ ਦਾ ਲਾਉਣ ਦਾ ਮਤਲਬ ਹੀ ਕੋਈ ਨਹੀਂ, ਇਹ ਟਾਂਗਰ ਥੋੜ੍ਹੇ ਜਿਹੇ ਨਾਲ ਬਹਿ ਜਾਂਦਾ। ਫਿਰ ਆਪਾਂ ਕਹਿੰਦੇ ਖਰਚਾ ਆਉਂਦਾ ਜੀ, ਖਰਚਾ ਇਹ ਡਾਕਟਰਾਂ ਕੋਲ ਨਹੀਂ। ਹੁਣ ਆਪਾਂ ਜਾਂਦੇ ਹਾਂ, ਡਾਕਟਰਾਂ ਨੂੰ ਕਿੰਨੇ ਕਿੰਨੇ ਪੈਸੇ ਦਿੰਦੇ ਹਾਂ, ਤੇ ਉਹ ਵੀ ਤਾਂ ਖਰਚੇ 'ਚ ਹੀ ਆਉਂਦੇ ਆ, ਜਿਹੜੀਆਂ ਆਪਾਂ ਨੂੰ ਬਿਮਾਰੀਆਂ ਲੱਗਦੀਆਂ। ਹੁਣ ਗਲੇ ਦੀਆਂ, ਚਮੜੀ ਦੀਆਂ, ਹੋਰ ਬਹੁਤ ਬਿਮਾਰੀਆਂ ਲੱਗ ਰਹੀਆਂ ਇਹਦਾ ਕਰਕੇ। ਬਾਕੀ ਪੰਜਾਬ ਸਰਕਾਰ ਜਾਂ ਪੰਜਾਬ ਦਾ ਪ੍ਰਦੂਸ਼ਣ ਕੰਟਰੋਲ ਬੋਰਡ ਸਭ ਸੁੱਤੇ ਨੇ। ਨਾ ਉਹਨਾਂ ਦੇ ਅੱਖਾਂ ਨੇ, ਨਾ ਕੰਨ ਹੈ, ਨਾ ਉਹਨਾਂ ਨੂੰ ਧੂੰਆਂ ਚੜ੍ਹਦਾ। ਕਿਉਂ ਏਸੀਆਂ 'ਚ ਬੈਠੇ, ਉਹਨਾਂ ਨੂੰ ਕੀ ਹੈ? ਜੇ ਪੰਜਾਬ ਮੱਚਦਾ ਹੈ, ਮੱਚਣ ਦਿਓ। ਤਕਲੀਫ ਆਉਂਦੀ ਲੋਕਾਂ ਨੂੰ ਆਉਂਦੀ, ਉਹਨਾਂ ਨੂੰ ਕੀ ਹੈ? ਤਨਖਾਹਾਂ ਚੰਗੀਆਂ ਨੇ। ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੀਨਿੰਗ ਕੀ ਹੈ? ਵੀ ਵਾਤਾਵਰਨ ਨੂੰ ਸ਼ੁੱਧ ਰੱਖਣਾ, ਧੂੰਏਂ ਤੋਂ ਬਚਾਉਣਾ, ਪ੍ਰਦੂਸ਼ਣ ਨਾ ਹੋਣ ਦੇਣਾ। ਕਾਹਦੀਆਂ ਡਿਊਟੀਆਂ ਫਿਰ ਇਹਨਾਂ ਦੀਆਂ? ਕਿਸੇ ਨੂੰ ਨਹੀਂ ਦਿਖਾਈ ਦੇ ਰਿਹਾ, ਧਰਤੀ ਪੂਰੀ ਮੱਚੀ ਪਈ ਹੈ ਪੰਜਾਬ ਦੀ। ਗੁਬਾਰ ਉੱਠ ਰਹੇ ਨੇ ਧੂੰਏਂ ਦੇ ਚਾਰ ਚੁਫੇਰੇ। ਅੰਨ੍ਹੀ ਬੋਲੀ ਸਰਕਾਰ ਜਾਂ ਕੋਈ ਵੀ ਮਹਿਕਮਾ ਨਹੀਂ ਦੇਖ ਰਿਹਾ, ਜਾਂ ਡੀਸੀ ਜਾਂ ਅਖਬਾਰਾਂ ਵਾਲੇ ਵੀ ਨਹੀਂ ਦੇਖ ਰਹੇ, ਕੋਈ ਪ੍ਰੈਸ ਨਹੀਂ ਦੇਖ ਰਹੀ, ਕੋਈ ਟੀਵੀ 'ਚ ਨਹੀਂ ਦਿਖਾ ਰਿਹਾ ਵੀ ਪੰਜਾਬ ਕਿਉਂ ਮੱਚ ਰਿਹਾ।
ਹੱਕ ਬਣਦਾ। ਉਜੜਾਂਗੇ ਆਪਾਂ। ਵੈਸੇ ਤਾਂ ਉਜੜ ਹੀ ਗਿਆ ਪੰਜਾਬ ਆਪਣਾ, ਬੱਚੇ ਤਾਂ ਆਪਣੇ ਬਾਹਰ ਚਲੇ ਗਏ, ਉਹਨਾਂ ਦੇ ਬੱਚੇ ਨੇ ਗਾਹਾਂ ਆਉਣਾ ਨਹੀਂ। ਜ਼ਮੀਨਾਂ ਸਾਡੀਆਂ ਭਈਆਂ ਨੇ ਸਾਂਭਣੀਆਂ, ਫਿਰ ਆਪਾਂ ਕਿਉਂ ਇਹ ਪਾਪ।